10 ਤੋਂ 11 ਦਿਨ ਹੋ ਗਏ ਆ ਤੇ ਮੈਂ ਵੀਡੀਓ ਨਹੀਂ ਤੇ ਪਾ ਰਿਹਾ ਹੈਗਾ, ਤੇ ਹੁਣ ਆਪਾਂ ਡੇਲੀ ਵੀਡੀਓ ਪਾਉਂਗੇ। ਪਿਛਲੇ 10 ਦਿਨਾਂ ਵਿੱਚ ਜੋ ਕੁਝ ਹੋਇਆ ਉਹ ਵੀ ਤੁਹਾਨੂੰ ਦੱਸਾਂਗੇ। ਪਰ ਮੈਂ ਸੋਚਦਾ, ਕਹਿੰਦੇ ਆ ਜੀ ਇੱਕ ਚੁੱਪ ਸੌ ਸੁਖ, ਉਹ ਸੁੱਖ ਮਿਲਿਆ। ਜੇ ਤੁਸੀਂ ਚਾਹੁੰਦੇ ਹੋ ਤਾਂ ਕਮੈਂਟਾਂ ਜ਼ਰੂਰ ਦੱਸਿਓ, ਤਾਂ ਫਿਰ ਆਪਾਂ 10 ਦਿਨਾਂ ਦਾ ਸਾਰਾ ਲੇਖਾ ਜੋਖਾ ਦੱਸਾਂਗੇ। ਜੇ ਨਹੀਂ ਚਾਹੁੰਦੇ ਆਪਾਂ ਰਹਿਣ ਦਿੰਦੇ ਹਾਂ। ਤਾਂ ਹੀ ਕਹਿੰਦਾ ਵੀ ਇੱਕ ਚੁੱਪ ਤੇ ਸੌ ਸੁੱਖ। ਤੇ ਬੜੇ ਬਾਈ ਦੋਗਲੇ ਲੋਕਾਂ ਦੇ ਚਿਹਰੇ ਪਤਾ ਲੱਗਣਾ ਪਿਛਲੇ ਦਿਨਾਂ ਦੇ ਵਿੱਚ। ਆਪਣੇ ਕੋਲ ਤੋਂ ਲੋਕ ਗੈਸ ਲਾ ਲਏ, ਠੀਕ ਹੈ, ਜਾਂ ਠੀਕ ਹੈ, ਦੋਗਲੇ ਚਿਹਰੇ ਹੁੰਦੇ ਆ ਜਿਹੜੇ ਗੈਸ ਲਾ ਲਏ ਆਪਣੇ ਕੋਲ ਤੇ। ਚੱਲ ਛੱਡੋ, ਕਿਹਦੇ ਕਿਹਦੇ ਨਾਲ ਮੱਥੇ ਮਾਰਾਂਗੇ, ਕਿਹਦੇ ਕਿਹਦੇ ਨਾਲ ਗੱਲਾਂ ਕਰਾਂਗੇ। ਤੇ ਮਹਾਰਾਜ ਦੀ ਕਿਰਪਾ ਨਾਲ ਆਪਣਾ ਸਾਰਾ ਕੰਮ ਸੈੱਟ ਹੋ ਗਿਆ। ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਘਰ ਦਿਖਾਉਂਦੇ ਆ। ਪਹਿਲਾਂ ਇੱਕ ਸਾਈਡ ਤੇ ਆਪਣੀ ਆਹ ਟਾਇਲ ਲੱਗ ਚੁੱਕੀ ਆ ਉੱਥੇ, ਤੇ ਆਹ ਲੱਗ ਚੁੱਕੀ ਇੱਧਰ ਵੀ, ਤੇ ਹੁਣ ਉੱਪਰ ਲਾਉਣ ਲੱਗੇ ਉਹ ਸਿਖਰ। ਤੇ ਯਾਰ ਉੱਥੇ ਤਾਂ ਨਾ ਸਿੱਧੀ ਚੱਕ ਲੈਣੀ ਇੱਥੇ ਤੇ ਆਹ ਇਹ ਮੈਨੂੰ ਲੱਗਦਾ ਫੇਰ ਖਲਾਉਂਗੇ ਸਾਡੀ, ਇਹ ਤਾਂ ਅੰਦਰ ਆ ਜਾਣੀ ਉਹਦੇ। ਆਹ ਚੱਲ ਦੇਖਦੇ ਹਾਂ, ਜੇ ਵਧੀਆ ਲੱਗੀ ਤਾਂ ਠੀਕ ਹੈ। ਉਹ ਚੱਲ ਹੁਣ ਬਾਅਦ ਚ ਗੱਲ, ਪਹਿਲਾਂ ਲਾ ਲੈਣ ਦੇ, ਬਾਅਦ ਚ ਦੇ ਦੇ, ਜੇ ਵਧੀਆ ਲੱਗੀ ਨਹੀਂ ਮੈਂ ਖਲਵਾ ਦੇਣੀ ਫਿਰ, ਜੇ ਲੱਗੀ ਵਧੀਆ ਲੱਗੀ। ਉਹ ਤੇਰੀ ਮੈਂ ਗਲਤ ਚੜ ਗਿਆ ਤਾਂ ਇੱਧਰ ਲੰਘੇ ਬੰਦੇ ਟਾਈਲਾਂ ਵਾਲੇ। ਟਾਈਲਾਂ ਵਾਲਾ ਦਾ ਬਸ ਇੰਨਾ ਕੁ ਰਹਿ ਗਿਆ ਕੰਮ, ਆਹ ਇੱਥੇ ਤੱਕ ਦਾ ਸਾਰਾ ਆਹ। ਤੇ ਇੱਥੇ ਲਾਈਆਂ ਹੋਈਆਂ ਨੇ ਗੱਭੇ ਨੂੰ, ਇੱਥੇ ਨੂੰ ਜਾਣੇ ਨੂੰ, ਆਹ ਇੱਥੇ ਨੂੰ ਚੱਲਦੇ ਆ। ਕੈਸੇ ਹੋ ਬਾਈ? ਚੱਲ ਰਿਹਾ ਜੋਰੋਂ ਪਰ ਕੰਮ? ਲੈ ਆਪਣਾ ਵੀ ਸਾਰੀ ਟਾਇਲ ਲੱਗ ਚੁੱਕੀ ਆ, ਇੱਥੇ ਵੀ ਲੱਗ ਚੁੱਕੀ ਆ। ਤੇ ਕੱਲ੍ਹ ਨੂੰ ਦੇਖਣ ਜਾਣਾ ਜੀ ਅਸੀਂ ਮੈਚ ਪੰਜਾਬ ਤੇ RCC ਦਾ ਮੈਚ। ਖੜਕਾ ਬਹੁਤ ਕਰ ਰਹੇ ਉੱਪਰ, ਬਾਕੀ ਮਹਿਕ ਵੀ ਚੱਲਿਆ ਨਾਲ, ਉਹ ਤੁਹਾਨੂੰ ਗੱਡੀ 'ਚ ਬੈਠ ਕੇ ਗੱਲ ਦੱਸਦਾ ਕਿਆ ਹੋਈ ਸਾਰੀ। ਠੀਕ ਹੈ ਨਾ, ਹੁਣ ਮੈਨੂੰ ਲੱਗਦਾ ਵੀ ਗਲਤ ਹੋ ਜਾਣੀ ਯਾਰ ਉਹ, ਮੈਂ ਉਹਨਾਂ ਨੂੰ ਪੁੱਛਦਾ, ਮੈਨੂੰ ਉੱਪਰ ਜਾਣਾ ਹੀ ਪੈਣਾ।
ਉਹ ਉੱਥੇ ਤਾਂ ਸਿੱਧੀ ਚੱਕ ਲੈਣੀ ਉੱਪਰ ਨੂੰ ਉਹ।
हाँ जी।
ਉਹਦੇ ਥੱਲੇ ਜਿਹੜੀ ਉੱਪਰ ਆਪਾਂ ਨੇ ਲਾਈ ਵਿੱਚ ਕਵਰ ਨਹੀਂ ਹੋ ਜਾਣੀ ਯਾਰ ਫਿਰ ਉਹ ਜਿਹੜੀ ਵਿੱਚ ਆਪਾਂ ਨੇ ਉਹ ਝੌਂਪੜੀ ਉਹ ਖੜਪੈਲ ਲਾਈ ਹੋਈ ਹੈ, ਜਿਹੜੀ ਉੱਪਰ ਸਿੱਧੀ ਚੱਕਣ ਲੱਗੇ ਤੁਸੀਂ।
क्या चीज़? नहीं नहीं, इसके लेवल में आएगी तो सामने तक बस, इससे ऊपर नहीं जाएगी।
ਤੇ ਲੇਵਲ ਸਿੱਧੀ ਲੇਵਲ 'ਚ ਤਾਂ ਆ ਜਾਣੀ ਤੇਰੀ ਇਹ।
इसके ऐसे ही आएगी इसके सामने तक ये
ਉਹ ਤਾਂ ਫਿਰ ਅੰਦਰ ਆ ਜਾਣੀ ਨਾ ਫਿਰ ਉਹ।
क्या चीज़?
ਜਿਹੜੀ ਉੱਪਰ ਖੜਪੈਲ ਲੱਗੀ ਹੋਈ ਹੈ।
हाँ जी।
ਉਹ ਤਾਂ ਅੰਦਰ ਚਲੀ ਜਾਣੀ।
कोई नहीं, चक्कर ही नहीं।
ਨਹੀਂ, ਉਹ ਅੰਦਰ ਥੋੜ੍ਹੀ ਹੁੰਦੀ, ਉਹ ਤਾਂ ਬਾਹਰ ਹੁੰਦੀ ਯਾਰ ਫਿਰ।
क्या चीज़?
ਜਿਹੜੀ ਅੰਦਰ ਰਹਿ ਜਾਣੀ ਯਾਰ।
ऐसी?
ਹਾਂ, ਜਿਹੜੀ ਉੱਪਰ ਮੂਹਰੇ ਲੱਗੀ ਹੋਈ ਹੈ।
तो पहले निकालने थी इससे बाहर।
ਉਹੀ ਗੱਲ ਆ ਨਾ, ਤੁਸੀਂ ਪਹਿਲਾਂ ਇਹ ਚੀਜ਼ ਦੇਖਣੀ ਤੀ ਨਾ ਯਾਰ ਫਿਰ।
हाँ जी।
ਹੁਣ ਤਾਂ ਲਾ ਕੇ ਦੇਖ ਲਓ, ਫਿਰ ਮੈਨੂੰ ਖੁਲਾਉਣੀ ਪੈਣੀ ਤੁਹਾਡੀ ਇਹ।
कोई नहीं, ये तो सीधी ऐसे मोड़।
ਪਹਿਲਾਂ ਜੇ ਤਾਂ ਵਧੀਆ ਲੱਗੀ ਠੀਕ ਹੈ, ਜੇ ਨਹੀਂ ਫਿਰ ਮੈਂ ਸਾਰੀ ਖੁਲਾ ਕੇ ਮੂਹਰੇ ਉਨੀ ਖਲਵਾਉਂਗਾ ਫਿਰ, ਜੇ ਦੂਰ ਤੋਂ ਭੈੜੀ ਲੱਗੀ ਫਿਰ ਉਹ।
कितनी?
ਜੇ ਉਹ ਜਿਹੜੀ ਉੱਪਰ ਬਾਹਰ ਖੜਪੈਲ ਨਹੀਂ ਲੱਗੀ ਹੋਈ ਤੇਰੀ ਐਂ ਟੇਢੀ ਕਰਕੇ ਲਾਈ ਹੋਈ ਹੈ, ਜੇ ਨਾ ਲੱਗੀ ਵਧੀਆ, ਜੇ ਅੰਦਰ ਰਹਿ ਗਈ ਉਹ। ਜਿੱਦਾਂ ਹੁਣ ਉਹ ਸਮਾਂ ਸਾਰੀ ਪਰਲੀ ਜਿਹੜੀ ਆ ਲੱਗੀ ਹੋਈ ਨਾ ਇੱਧਰ, ਆਹ ਇੱਧਰ ਆਹ ਦੂਜੇ ਝੌਂਪੜੇ ਜਿਹੜੇ ਹੁਣ ਸਾਰੀ ਖੁਲਾਉਣੀ ਆ, ਉਹ ਵਧੀਆ ਨਹੀਂ ਲੱਗ ਰਹੀ ਹੈਗੀ ਉਹ।
हाँ जी। बाहर करनी थी आपने?
ਉਹ ਬਾਹਰੇ ਕਰਨੀ ਤੀ ਫਿਰ। ਹੁਣ ਜੇ ਮੈਂ ਤੁਹਾਨੂੰ ਇੱਥੇ ਦਿਖਾਵਾਂ, ਜਿਹੜੀ ਆਹ ਇਹਨੇ ਨਾ ਹੁਣ ਇੱਥੇ ਮੂਹਰੇ ਲਾ ਦੇਣੀ ਆਹ, ਇਹਦੇ ਇੱਥੇ ਆਹ ਇਹ ਡੰਡਾ ਚੱਕ ਨਾ ਮੂਹਰੇ ਲਾਉਣ ਲੱਗੇ ਕਿੱਥੇ, ਇਹ ਆਹ ਚੀਜ਼ ਇੱਥੇ ਸਿੱਧੀ ਲਾ ਦੇਣੀ, ਉਹ ਅੰਦਰ ਰਹਿ ਜਾਣੀ ਉਹ।
हाँ, इसके लेवल में आ जाओगी।
ਦੇਖ ਲੈਂਦੇ ਆ, ਇੰਨੀ ਬਾਹਰ ਚਾਹੀਦੀ ਤੀ, ਇਹ ਉੱਪਰ ਚਾਹੀਦੀ ਤੀ ਮੂਹਰੇ ਜਾ ਫਿਰ।
बाहर चाहिए थी तो पहले निकालनी।
ਚੱਲ ਇਹ ਦੇਖਦੇ ਆ, ਪਹਿਲਾਂ ਲਾ ਕੇ ਦੇਖੋ, ਜੇ ਵਧੀਆ ਲੱਗੀ ਠੀਕ ਹੈ, ਨਹੀਂ ਫਿਰ ਕਰਦੇ ਹਾਂ ਕੋਈ ਜੁਗਾੜ ਫਿਰ ਇਹਦਾ। ਚੱਲ ਇਹ ਦੇਖਦੇ ਹਾਂ, ਹਲੇ ਪਹਿਲਾਂ ਲਾ ਲੈਣ ਦੇ ਉਹਨਾਂ ਨੂੰ ਇੱਕ ਵਾਰੀ, ਫਿਰ ਦੇਖਦਾ। ਤੇ ਮੈਂ ਤਾਂ ਹੁਣ ਥੋੜ੍ਹਾ ਬਿਜੀ ਰਿਹਾ, ਦਰਬਾਰ ਸਾਹਿਬ ਜਾ ਕੇ ਮੱਥਾ ਟੇਕ ਕੇ ਮੱਸਿਆ ਤੇ ਲਾਡੀ ਭਾਈ ਹੁਣੀ ਸਾਰੇ ਨਾਲ ਤੇ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕੀਤਾ। ਇਹ ਤੁਹਾਨੂੰ ਚੀਜ਼ ਦਿਖਾਉਂਦਾ ਮੈਂ, ਉੱਧਰ ਨੂੰ ਜਾ ਕੇ ਦਿਖਾਉਂਦਾ। ਇੱਦਾਂ ਦੀਆਂ ਚੀਜ਼ਾਂ ਜ਼ਰੂਰ ਰੱਖਿਆ ਕਰੋ ਆਪਣੇ ਕੋਲ ਘਰ ਦੇ ਵਿੱਚ। ਅਤੇ ਮੇਰੇ ਸਕਰੀਨ ਫੋਨ ਪਰ ਵੀ ਲੱਗਿਆ ਹੋਇਆ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਚੜ੍ਹਦੀ ਕਲਾ 'ਚ ਰੱਖੀ ਮਹਾਰਾਜ, ਬਾਈ ਚੜ੍ਹਦੀ ਕਲਾ 'ਚ ਵੀ ਰੱਖਿਆ ਮਹਾਰਾਜ ਨੇ। ਅਤੇ ਮਹਿਕ ਵੀ ਤਿਆਰ ਹੋਣ ਲੱਗ ਗਿਆ ਇੱਧਰ। ਜਦੋਂ ਇਹੋ ਜਿਹੀਆਂ ਚੀਜ਼ਾਂ ਘਰ 'ਚ ਲਿਖੀਆਂ ਹੋਣ ਨਾ, ਸਤਿਗੁਰੂ ਪ੍ਰਸਾਦ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਸ ਘਰ ਪਰਿਵਾਰ 'ਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖਿਓ ਜੀ।
ਠੀਕ ਹੈ ਜੀ, ਮਿਹਰ ਭਰਿਆ ਹੱਥ ਰੱਖਿਆ ਹੋਇਆ ਵੀ ਮਹਾਰਾਜ ਨੇ ਬਾਈ, ਬਹੁਤ ਨੇੜੇ ਹੋ ਕੇ ਸੁਣਦਾ ਚੀਜ਼ਾਂ ਦੀ। ਜੇ ਕੋਈ ਦਿਲ 'ਚ ਪਾਪ ਨਹੀਂ ਨਾ ਹੈਗਾ, ਜੇ ਆਪਾਂ ਆਪ ਸੱਚੇ ਹਾਂ, ਠੀਕ ਹੈ, ਤਾਂ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ ਹੈਗਾ। ਆਪਾਂ ਆਪ ਸੱਚੇ ਹਾਂ। ਐਵੇਂ ਨਾ ਤੋਹਮਤਾਂ ਲਾ ਦੇ ਕਰੋ ਕਿਸੇ ਬੰਦੇ ਪਰ। ਚਲੋ ਮੈਂ ਕਿਹਾ ਚੱਲੀਏ ਫਿਰ। ਮੈਨੂੰ ਪਾਣੀ ਪਿਲਾਇਓ ਗਲਾਸ, ਇੱਕ ਪਾਣੀ ਦਾ ਗਲਾਸ ਪਿਲਾ ਦਿਓ। ਤੇ ਗੱਲ ਕਰਦੇ ਹਾਂ ਜੀ ਮੋਹਾਲੀ, ਜਿਹੜਾ ਅਸੀਂ ਮੁੱਲਾ ਹੁਣ ਟਿਕਟਾਂ ਲੈਣ ਚੱਲੇ ਹਾਂ। ਟਿਕਟਾਂ ਵਿੰਡੋ ਖੁੱਲ੍ਹੀ ਟਿਕਟਾਂ ਵਾਲੀ, ਤੇ ਜਦੋਂ ਟਿਕਟਾਂ ਵਾਲੀ ਖੁੱਲ੍ਹੀ ਉਹਦੇ ਤੋਂ ਪਹਿਲਾਂ 2200 ਵਾਲੀ, 2200 ਵਾਲੀ ਟਿਕਟਾਂ ਅਸੀਂ ਲੈ ਲਈਆਂ ਦੋ। ਉਹ ਬਹੁਤ ਪਿੱਛੇ ਜਾ ਕੇ ਦੀਆਂ ਵੀ ਜਾ ਕੇ ਜਿੱਥੇ ਤੇ ਉੱਚਾ ਉੱਪਰ ਬੈਠ ਕੇ ਦੇਖਣਾ ਮੈਚ, ਵੀ ਥੱਲੇ ਬਹੁਤ ਦੂਰ ਦੇਖਣੇ ਪਲੇਅਰ ਖੜ੍ਹੇ, ਉਹ ਲੈ ਲਈਆਂ 4400 ਦੀਆਂ। ਉਸ ਤੋਂ ਬਾਅਦ ਟਿਕਟਾਂ ਖੁੱਲ੍ਹ ਕੇ ਦੂਜੀਆਂ ਜਿੱਥੇ ਪਲੇਅਰ ਸਾਡੇ ਮੂਹਰੇ ਬੈਠੇ ਹੋਣਗੇ, ਵੀ ਸਮਝ ਲੈ ਵੀ ਜਿੱਦਾਂ ਹੁਣ ਅਸੀਂ ਇੱਥੇ ਬੈਠੇ ਹਾਂ, ਉਹ ਸਾਹਮਣੇ ਪਲੇਅਰ ਬੈਠੇ ਸਾਡੇ ਕੋਲ, ਜਿਹੜੇ ਮੇਨ ਟੀਮ ਦੇ ਵਿੱਚ ਖੇਲਣੇ ਜਿਹੜੇ ਪਲੇਅਰਾਂ ਨੇ। ਇਹ ਕਿਹਦਾ ਆ ਗਿਆ ਫੋਨ? ਮਿੱਠੂ ਦਾ ਹੁੰਦਾ ਲੱਗਦਾ। ਮਿੱਠੂ ਦਾ ਆ ਗਿਆ ਫੋਨ। ਅਤੇ ਇੰਨੀ ਬਾਅਦ 'ਚ ਕਰਦੇ ਨੇ ਗੱਲ। ਇੰਨੀ ਨੇੜੇ ਪਲੇਅਰ ਹੋਣਗੇ ਸਾਡੇ ਇਹ ਸਾਈਡ ਨੂੰ, ਜਿੱਥੇ ਨੂੰ ਪਲੇਅਰ ਨੇ ਇਹ ਸਾਈਡ ਸੀਸਾ, ਪਲੇਅਰ ਸਾਡੇ ਕੋਲ ਦੇ ਲੰਘ ਕੇ ਜਾਣਗੇ। ਪਿੱਛੇ ਸਾਡੇ ਜਿਹੜੇ ਪਿਛਲੇ ਪਾਸੇ ਉਹਨਾਂ ਪਲੇਅਰ ਉੱਥੇ ਬੈਠੇ ਹੋਣਗੇ। ਅਤੇ ਰੱਖ ਦੇ ਮੈਂ ਗਲਾਸ ਇੱਥੇ, ਬਾਅਦ 'ਚ ਪੀਂਦਾ ਮੈਂ, ਗੱਲ ਸਮਝਾ ਦੇਵਾਂ ਮਾੜੀ ਜਿਹੀ ਇੱਕ ਵਾਰੀ, ਫਿਰ ਪੀਂਦਾ ਪਾਣੀ। ਅਤੇ ਉਹ ਮੈਚ ਫਿਰ ਜਦੋਂ ਦੇਖਿਆ ਟਿਕਟਾਂ ਉਹ ਬਣੀਆਂ ਜਾ ਕੇ 9500 ਦੀਆਂ। ਮੈਂ ਕਿਹਾ ਫਿਰ ਮੈਂ ਉਹਨੂੰ ਕਿਹਾ, ਮੈਂ ਭਾਈ ਲੈ ਲੈ, ਹੋਰ ਕਿਆ ਜੇ ਤੇਰਾ ਦਿਲ ਕਰਦਾ। ਚਲੋ ਉਹ ਟਿਕਟਾਂ ਪਹਿਲਾਂ ਤਾਂ ਘਰ ਆ ਜਾਣੀਆਂ ਤੀਆਂ, ਪਰ ਹੁਣ ਸਾਨੂੰ ਆਪ ਜਾ ਕੇ ਉੱਥੇ ਸਟੇਡੀਅਮ 'ਚੋਂ ਲੈ ਕੇ ਆਉਣੀ ਪੈਣੀ ਪਹਿਲਾਂ, ਇੱਕ ਦਿਨ ਪਹਿਲਾਂ ਜਾ ਕੇ। ਅਤੇ ਹੁਣ ਜਾਊਂਗੇ, ਟਿਕਟਾਂ ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਪੂਰਾ ਖਰਚਾ ਪਾ ਕੇ ਹਾਂ 12-13 ਹਜ਼ਾਰ 'ਚ ਮੈਚ ਪੈ ਜਾਣਾ। ਅੱਜ ਇੱਕ ਬੰਦੇ ਨਾਲ ਗੱਲਬਾਤ ਹੋਈ, ਮੈਂ ਕਿਹਾ ਮੈਚ ਦੇਖਣ ਜਾਣਾ, ਕਹਿੰਦਾ ਕਿੰਨੇ ਦੀਆਂ ਟਿਕਟਾਂ? ਮੈਂ ਵੀ 10,000 12-13 ਹਜ਼ਾਰ ਖਰਚਾ ਪੈ ਜਾਣਾ ਆਉਣ ਜਾਣ ਦਾ। ਕਹਿੰਦਾ ਯਾਰ ਦਾਨ ਕਰ ਦਿਓ, ਕਿਸੇ ਦਾ ਭਲਾ ਹੋ ਜਾਵੇ। ਮੈਂ ਕਿਹਾ ਹਾਂ ਇਹ ਵੀ ਤੇਰੀ ਗੱਲ ਸਹੀ ਹੈ, ਹਾਂ ਦਾਨ ਵੀ ਕਰਨਾ। ਮੈਂ ਉਹ ਤਾਂ ਅਸੀਂ ਕਰਦੇ ਰਹਿੰਦੇ ਹਾਂ। ਅਤੇ ਫਿਰ ਉਹ ਮੈਂ ਗੱਲ ਕਹੀ, ਮੈਂ ਗੱਲ ਸੁਣ, ਕੁਝ ਬੰਦੇ ਨਾ ਧਰਤੀ ਪਰ ਅਲੱਗ ਆਉਂਦੇ ਹੁੰਦੇ ਆ, ਜਿੱਦਾਂ ਸਚਿਨ ਤੇਂਦੁਲਕਰ ਹੋਇਆ, ਵਿਰਾਟ ਕੋਹਲੀ ਹੋਇਆ। ਵਿਰਾਟ ਕੋਹਲੀ ਦੇਖਣਾ, ਵਿਰਾਟ ਕੋਹਲੀ ਨੇ ਕਿੱਥੇ ਆਉਣਾ, ਅਤੇ ਹੋਰ ਸੁਰੇਸ਼ ਰਈਆ, ਜਿਹੜੇ ਹੋਰ ਤਕੜੇ ਤਕੜੇ ਪਲੇਅਰ ਆ, ਬਾਹਰਲੀ ਬਾਹਰਲੀ ਕੰਟਰੀ ਦੇ ਪਲੇਅਰ ਆਏ ਹੋਏ ਆ। ਮੈਂ ਕੁਝ ਨਾ ਧਰਤੀ ਪਰ ਖਾਸ ਬੰਦੇ ਆਏ ਹੁੰਦੇ ਆ ਅਤੇ ਅਸੀਂ ਉਹਨਾਂ ਨੂੰ ਦੇਖਣ ਚੱਲੇ ਹਾਂ। ਉਹ ਮੈਂ ਕਿਹਾ ਤੂੰ ਨਹੀਂ ਖੇਲ ਸਕਦਾ ਇਹ, ਪਰ ਉਹ ਨਹੀਂ ਖੇਲ ਸਕਦਾ, ਫਲਾਣਾ ਨਹੀਂ ਖੇਲ ਸਕਦਾ। ਮੈਂ ਜੇ ਅਸੀਂ ਉਹਨੂੰ ਪੈਸੇ ਜਾ ਕੇ ਦੇਖ ਸਕਦੇ ਹਾਂ, ਮੈਂ ਕੋਈ ਗੱਲ ਨਹੀਂ। ਉਹ ਖਾਸ ਬੰਦੇ ਜਿਹੜੇ ਧਰਤੀ ਪਰ ਖੇਲ ਰਹੇ ਆ, ਚੌਕੇ ਛੱਕੇ ਮਾਰ ਰਹੇ ਆ, ਸਾਡੇ ਦੇਸ਼ ਦਾ ਨਾਂ ਰੋਸ਼ਨ ਕਰ ਰਹੇ ਆ। ਮੈਂ ਸਮਝ ਗਿਆ, ਫਿਰ ਸਮਝਿਆ ਉਹ, ਫਿਰ ਸਮਝਾਇਆ ਉਹਨੂੰ। ਮੈਂ ਦਾਨ ਵੀ ਕਰੀਏ, ਦਾਨ ਪੁੰਨ ਵੀ ਜਿੱਥੇ ਭਾਈ ਜਿਹਨੂੰ ਲੋੜ ਆ, ਲੋੜਵੰਦ ਉਹਦੀ ਹੈਲਪ ਵੀ ਕਰੀਦੀ ਹੈ, ਅਤੇ ਆਪਣਾ ਵੀ ਭਾਈ ਜੋ ਮਨੋਰੰਜਨ ਹੈ ਬੋਡੀ ਦਾ ਆਪਣਾ, ਉਹ ਵੀ ਆਪਣਾ ਕਰ ਲਈਦਾ। ਅਤੇ ਹੁਣ ਪੀਏ ਪਾਣੀ, ਅਤੇ ਮੈਂ ਕਿਹਾ ਚੱਲ ਫਿਰ ਕਰ ਚੱਕ ਗੱਡੀ ਚੱਲੀਏ।
ਮੈਂ ਕਿਹਾ ਕਹਿੰਦਾ ਮੈਂ ਵੀ ਚੱਲਦਾ। ਪਹਿਲਾਂ ਮੈਂ ਸੋਚਿਆ ਤਾਂ ਚੱਲ ਮੈਂ ਕਿਹਾ ਬਾਹਰ ਹੀ ਖਾਂਦੇ ਪੀਂਦੇ ਆ ਵੀ ਲੈਂਦੀ ਰੋਟੀ ਰੋਟੀ ਯਾਰ। ਮੈਂ ਕਿਹਾ ਇਹ ਵੀ ਗਿੱਲਾ ਤਾਂ ਨਹੀਂ ਤਾਂ ਰੱਖਤੀ। ਮੈਂ ਘਰੇ ਕੜ੍ਹੀ ਬਣੀ ਹੋਈ ਇਹ ਖਾਂਦੇ ਆ। ਕੜ੍ਹੀ ਦੇ ਵਿੱਚ ਪਾ ਲਿਆ ਆਪਾਂ ਨੇ ਦੇਸੀ ਘੀ। ਇਹਨਾਂ ਰੋਟੀਆਂ ਇਹਦਾ ਉਹ ਗਿੱਲਾ ਯਾਰ, ਆਹ ਨਾ ਵਿੱਚ ਪਾਣੀ ਇਹਦੇ ਵਿੱਚ ਦੇਖ। ਇਹਨੂੰ ਕਰ ਸਾਫ ਮਾੜਾ ਜਿਹਾ, ਜਦ ਤੱਕ ਕੜ੍ਹੀ ਵੀ ਗਰਮ ਹੋ ਜਾਵੇ। ਕੱਲ੍ਹ ਦਰਬਾਰ ਸਾਹਿਬ ਗਏ, ਜਿੱਦਾਂ ਵੀਡੀਓ 'ਚ ਦੱਸਿਆ ਮੈਂ ਵੀ ਕੱਲ੍ਹ ਦਰਬਾਰ ਸਾਹਿਬ ਗਏ ਹੋਏ ਤੇ ਜਾਂਦੇ ਵੀ ਬਾਹਰੇ ਖਾਧਾ, ਆਉਂਦੇ ਵੀ ਬਾਹਰੇ ਖਾਧਾ। ਮੈਂ ਕਿਹਾ ਹੁਣ ਘਰ ਦੇ ਹੀ ਖਾਂਦੇ ਆ। ਮੇਰਾ ਹੁੰਦਾ ਵੀ ਹਫ਼ਤੇ ਨੂੰ ਜਾਂ ਹਫ਼ਤੇ ਨੂੰ ਇੱਕ ਜਾਂ ਦੋ ਵਾਰ ਕਿਤੇ ਬੰਦਾ ਬਾਹਰ ਖਾ ਲਵੇ, ਡੇਲੀ ਡੇਲੀ ਵੀ ਨਹੀਂ ਚੰਗਾ ਲੱਗਦਾ ਹੈਗਾ। ਘਰ ਦੀ ਰੋਟੀ ਖਾ ਜੋ ਆਨੰਦ ਆਉਂਦਾ ਉਹ ਕਿਤੇ ਵੀ ਨਹੀਂ ਆਉਂਦਾ ਹੈ। ਕਰ ਲਿਆ। ਮੈਂ ਕਿਹਾ ਦੇਸੀ ਘੀ ਆਪਣਾ ਘਰ ਦਾ ਪਾਈਏ। ਲੋਕਾਂ ਨੂੰ ਹਟਾਉਂਦੇ ਬਹੁਤ ਆ, ਦੇਸੀ ਘੀ ਨਾ ਖਾਓ, ਦੇਸੀ ਘੀ ਨਾ ਖਾਓ। ਭਾਈ ਖਾ ਲਿਆ ਕਰੋ, ਜ਼ਰੂਰ ਖਾ ਲਿਆ ਕਰੋ। ਹਫ਼ਤੇ ਨੂੰ ਇੱਕ ਅੱਧੀ ਵਾਰ, ਹਫ਼ਤੇ ਨੂੰ ਦੋ ਜਾਂ ਇੱਕ ਵਾਰ ਜ਼ਰੂਰ ਖਾ ਲਿਆ ਕਰੋ। ਪੁਰਾਣੇ ਬੰਦੇ ਖਾਂਦੇ ਹੀ ਤੇ ਇਹਨਾਂ ਚੀਜ਼ਾਂ ਨੂੰ ਦੂਰ ਕਰਦੇ ਜਾਂਦੇ ਆ। ਫਿਰ ਬਸ ਹੋ ਗਈ ਹੁਣ ਗਰਮ। ਲੈ ਪਾ ਫਿਰ। ਕੜਛੀ ਬਹੁਤ ਗਰਮ ਹੋ ਗਈ ਯਾਰ। ਅਸੀਂ ਇੱਕ ਵਿਆਹ ਦੇ ਨਾ ਸਾਡੇ ਰਿਸ਼ਤੇਦਾਰੀ 'ਚ ਇੱਕ ਪ੍ਰੋਗਰਾਮ 'ਤੇ ਉੱਥੋਂ ਅਸੀਂ ਆਏ ਤਾਂ ਉਹਨਾਂ ਪਕੌੜੇ ਦੇ ਦਿੱਤੇ ਤੇ ਉਹ ਫਿਰ ਅੱਜ ਕੜ੍ਹੀ 'ਚ ਪਾ ਲਏ, ਉਹ ਕੜ੍ਹੀ ਪਕੌੜਾ ਬਣ ਗਿਆ ਇਹ। ਉਹ ਜਿਹੜੀ ਸਾਹਮਣੇ ਲੱਗ ਰਹੀ ਨਾ ਆਹ, ਇੱਥੇ ਨੂੰ ਦੇਖਦੇ ਵਧੀਆ ਲੱਗਦੀ ਹੈ, ਫਿਰ ਤਾਂ ਰੱਖ ਲਾਂਗੇ, ਨਹੀਂ ਫਿਰ ਚੱਲ ਪਹਿਲਾਂ ਟਿਕਟਾਂ ਲਈਏ, ਕੰਮ ਨਿਬੇੜੀਏ ਪਹਿਲਾਂ, ਨਹੀਂ ਫਿਰ ਖੁਲਾਉਂਗਾ ਨਾ ਤੇ ਫਿਰ ਮੈਂ ਕਹਿਣਾ ਵੀ ਯਾਰ ਵਧੀਆ ਨਹੀਂ ਲੱਗ ਰਹੀ ਹੈਗੀ। ਉਹ ਸਿਰੇ ਤਾਂ ਹੈਂ ਦੇਖ ਲੈਂਦੇ। ਮੈਂ ਤਾਂ ਕੱਟ ਪਾ ਕੇ ਕਿਹਾ ਤਾਂ ਇਹ ਹੁਣ ਸਿੱਧੀ ਲਾਉਣ ਲੱਗ ਗਏ, ਨਹੀਂ ਫਿਰ ਮੈਂ ਤਾਂ ਕੱਟ ਪਾ ਕੇ ਲਾਉਂਗਾ ਜੇ ਨਾ ਵਧੀਆ ਲੱਗੀ। ਇੱਕ ਨਾ ਥਾਰ ਦੇ ਵਿੱਚ ਹੋਰ ਕਮੀ ਹੈ ਇਹਦਾ, ਜਿਹੜਾ ਬਲੂਟੁੱਥ ਜਿਹੜੀ ਨਾਲ ਅਟੈਚ ਕਰਦੇ। ਅਪੀਅਰ ਆ ਗਏ, ਕਿਹੜੇ ਪਰ ਆ ਰਹੇ ਆ ਇਹ? ਆਇਆ ਨਹੀਂ ਕਿਸੇ ਦਾ ਵੀ, ਕਿਸੇ ਦਾ ਵੀ ਨਹੀਂ ਚੱਕ ਰਿਹਾ ਹੈਗਾ। ਇਹ ਬਲੂਟੁੱਥ ਨਾਲ ਅਟੈਚ ਹੁੰਦਾ ਨਾ, ਉਹ ਹੋਰ ਨਹੀਂ ਹੁੰਦਾ ਨਹੀਂ ਹੈਗਾ। ਹੁਣ ਸਾਰੇ ਇੱਕ ਵਾਰੀ ਇਹਨੂੰ ਰੀਸੈਟ ਕਰਕੇ ਫਿਰ ਇਹਨੇ ਨਾਲ ਅਟੈਚ ਹੋਣਾ। ਆਹ ਸਿਸਟਮ ਮੈਨੂੰ ਸਭ ਤੋਂ ਮਾੜਾ ਲੱਗਿਆ ਇਹਦਾ। ਜਾਂ ਗੱਡੀ ਬੰਦ ਕਰਕੇ ਬਾਹਰ ਖੜਨਾ ਪੈਣਾ 5 ਮਿੰਟ, 5 ਮਿੰਟ ਦਾ ਫਿਰ ਫੜਦਾ ਫਿਰ ਇਹ। ਚੱਲ ਪਹਿਲਾਂ ਉੱਥੇ ਪਹੁੰਚੇ ਸਟੇਡੀਅਮ, ਪੁੱਜ ਚੱਲੇ ਆ ਨਿਊ ਚੰਡੀਗੜ੍ਹ ਨੂੰ। ਵੇ ਟੂ ਸਟੇਡੀਅਮ ਲਿਖਿਆ ਇੱਧਰ ਆ ਰਸਤਾ। ਇਹ ਕੱਲ੍ਹ ਵੀ ਦਿਖਾਊਂਗਾ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ। ਮੈਨੂੰ ਲੱਗਦਾ ਵੀ ਉੱਥੇ ਦੁਨੀਆ ਬਹੁਤ ਆਈ ਹੋਣੀ ਅੱਜ, ਕਿਉਂਕਿ ਨਾ ਦੋ ਮੈਚ ਇਕੱਠੇ ਆ, ਦੋਨੇ ਮੈਚਾਂ ਦੀਆਂ ਟਿਕਟਾਂ ਇੱਥੇ ਹੀ ਮਿਲ ਰਹੀਆਂ। ਪਹਿਲਾਂ ਆਨਲਾਈਨ ਬੁੱਕ ਕਰੋ, ਫਿਰ ਆ ਕੇ ਇੱਥੇ ਟਿਕਟ ਲੈ ਲਓ। ਇਹਦੇ ਕਰਕੇ ਨਾ ਇੱਥੇ ਅੱਜ ਭੀੜ ਬਹੁਤ ਹੋਣੀ ਹੈ। ਦੇਖਦੇ ਜਾ ਕੇ ਅੱਗੇ। ਅਸੀਂ ਵੀ ਤਾਂ ਹੀ ਸ਼ਾਮ ਜਿਹੇ ਨੂੰ ਆਏ ਆ ਵੀ ਇਸ ਟਾਈਮ ਸ਼ਾਇਦ ਘੱਟ ਗਈ ਹੋਵੇ। ਟਾਈਮ 4 ਵੱਜ ਚੱਲੇ, 15 ਮਿੰਟ ਰਹਿ ਗਏ ਵੀ ਸ਼ਾਇਦ ਘਟੇ ਹੋਣ ਲੋਕ ਇਸ ਟਾਈਮ।
15 ਮਿੰਟ ਰਹਿ।
ਪਰ ਜਿਹੜੀ ਮੈਂ ਟਿਕਟ ਬੁੱਕ ਕਰੀ ਹੋਈ ਉਹ ਮੋਹਾਲੀ ਸਟੇਡੀਅਮ 'ਚ ਹੈ, ਜਿਹੜਾ ਇੱਕ ਪਹਿਲਾਂ ਪੁਰਾਣਾ ਸਟੇਡੀਅਮ ਹੁੰਦਾ ਤਾ। ਮੈਂ ਕਹਿੰਦਾ ਇੱਥੇ ਹੀ ਮਿਲ ਜਾਣੀ, ਦੇਖਦੇ ਜੇ ਇੱਥੇ ਵੀ ਦੇ ਦਿੱਤੀ ਤੇ ਕਾਹਨੂੰ ਜਾਣਾ। ਮੈਂ ਕਿਹਾ ਮੋਹਾਲੀ ਜੇ ਕੱਢ ਦੇਣਾ ਭਾਈ ਟਿਕਟ ਇੱਥੇ ਹੀ। ਐਡਾ ਵੱਡਾ ਮੈਚ ਹੋ ਰਿਹਾ, ਹਾਲੇ ਤੱਕ ਪੁਲ ਨਹੀਂ ਚੱਲਿਆ ਹੈਗਾ ਇਹਨਾਂ ਦਾ। ਚੱਲ ਇਹਦਾ ਜੌਨ ਦਾ ਆ ਰਿਹਾ ਫੋਨ, ਉਹ ਤੇਰੀਆਂ ਟਿਕਟਾਂ ਲੈ ਲਈਆਂ,
ਕੋਈ ਨਹੀਂ।
ਲੈ ਲੈਂਦੇ, ਲੈ ਲੈਂਦੇ ਟਿਕਟਾਂ ਤੇਰੀਆਂ ਵਾਲੇ ਆ। ਕੱਲ੍ਹ ਨੂੰ ਤਾਂ ਇੱਥੇ ਚੱਪੇ ਚੱਪੇ ਪਰ ਪੁਲਿਸ ਖੜੀ ਹੋਊਗੀ, ਚੱਪੇ ਚੱਪੇ ਪਰ। ਇੰਨੀ ਸਿਕਿਉਰਿਟੀ ਲੱਗੀ ਹੁੰਦੀ ਹੈ, ਪਰਿੰਦਾ ਵੀ ਪਰ ਨਹੀਂ ਮਾਰ ਸਕਦਾ ਇੱਥੇ, ਬਹੁਤ ਜ਼ਿਆਦਾ ਸਿਕਿਉਰਿਟੀ ਹੁੰਦੀ ਆ ਭਾਈ। ਕਾਬੂ ਵੀ ਆਪਣੀ ਪੰਜਾਬ ਪੁਲਿਸ ਕਰਦੀ ਪੰਜਾਬੀਆਂ ਨੂੰ, ਅਦਰਵਾਈਜ਼ ਨਹੀਂ ਹੋ ਸਕਦੇ ਆਪਣੇ ਬੰਦੇ ਕਾਬੂ। ਦੇਖਣ ਲੱਗੇ ਨਹੀਂ ਸਟੇਡੀਅਮ ਹਾਲੇ ਤੱਕ, ਇੰਨੀ ਦੂਰ ਆ ਯਾਰ। ਇੱਕ ਉਹ ਵੀ ਆਉਂਦਾ ਵਿੱਚ ਨੂੰ ਪੀਰਾਂ ਦੀ ਜਗ੍ਹਾ ਉੱਤੇ, ਉਹਦੇ ਤੋਂ ਬਾਅਦ ਦੇਖਣ ਲੱਗੂਗਾ।
ਹਾਂਜੀ।
ਦੇਖਦਾ ਆਇਆ ਸੀ ਪੁਲਿਸ ਬਹੁਤ ਆ ਗਈ, ਅੱਜੇ ਆ ਗਈ, ਕੱਲ੍ਹ ਤਾਂ ਕਹਿੰਦਾ ਅੱਜੇ ਆ ਗਈ, ਗੱਡੀਆਂ ਖੜ੍ਹ ਗਈਆਂ, ਉੱਧਰ ਵੀ ਆ ਗਈਆਂ ਗੱਡੀਆਂ ਖੜ੍ਹ ਗਈਆਂ ਆ ਕੇ।
ਬਾਕਸ ਆਫਿਸ
ਇੱਥੇ ਬਾਕਸ ਆਫਿਸ ਬਣਾ ਤੇ ਇੱਧਰ ਨੂੰ। ਚੱਲੀ ਚੱਲ ਚੱਲੀ ਚੱਲ ਅੱਗੇ। ਕੱਲ੍ਹ ਦੇ ਪ੍ਰਬੰਧ ਹੋਣੇ ਸ਼ੁਰੂ ਹੋ ਗਏ ਆ।
ਉਹ ਤਾਂ ਨਹੀਂ ਮਿਲਦੀ ਹੋਣੀ, ਹੋਰ ਹੀ ਮਿਲਦੀ ਨੇ।
ਹੈਂ, ਇੱਥੇ ਮਿਲਦੀ ਟਿਕਟਾਂ? ਉਹ ਟਿਕਟ ਆਫਿਸ ਲੱਗਿਆ ਹੈ ਆ ਟਿਕਟ ਹੈਂ, ਇੱਥੇ ਹੀ ਲਾ ਦੇਣਾ ਬਾਕਸ ਮੇਰੇ ਖਿਆਲ 'ਚ।
ਤਾਂ ਦੇਖ ਲੈਂਦੇ ਇੱਕ ਵਾਰ। ਕੱਲ੍ਹ ਦੀ ਟਿਕਟਾਂ ਵੀ ਹੈ ਨਾ ਫਿਰ।
ਹਾਂ, ਦੋ ਜ਼ਿਆਦਾ ਵਧਾ ਤੇ ਹੋਣੇ ਫਿਰ ਇਹਨਾਂ ਨੇ।
ਹਾਂਜੀ।
ਚਲ ਪਤਾ ਕਰ ਲੈਣਾ ਜਾ ਕੇ ਮੈਂ ਕਿਹਾ ਇੱਕ ਵਾਰੀ ਵੀ ਟਿਕਟਾਂ ਇੱਥੇ ਹੀ ਮਿਲ ਰਹੀਆਂ। ਹੁਣ ਤਾਂ ਉਹਨਾਂ ਪ੍ਰਿੰਟ ਕੱਢ ਕੱਢ ਕੇ ਦੇਣੀ ਟਿਕਟਾਂ ਦੇ ਤਾਂ।
ਹਾਂਜੀ।
ਬੱਲਾ ਬੱਲਾ, ਮੈਂ ਤਾਂ ਅੱਜ ਕੱਲ੍ਹ ਨੂੰ ਜੇ ਇੱਥੇ ਭੀੜ ਬਹੁਤ ਹੈ, ਕੱਲ੍ਹ ਨੂੰ ਕਿਆ ਹਾਲ?
ਪਲੇਅਰ ਆ ਗਏ ਹੋਣੇ ਨਾ ਅੱਜ।
ਹਾਂ, ਕੱਲ੍ਹ ਨੂੰ ਕਿਆ ਹਾਲ ਹੋਊਗਾ ਇੱਥੇ। ਸ਼ੁਕਰ ਇੱਕ ਸਟੇਡੀਅਮ ਦੇ ਪਿੱਛੇ ਬਾਕਸ ਬਣਾਇਆ ਹੋਇਆ ਉਹਨਾਂ ਨੇ, ਉੱਥੇ ਦਾ ਸਟੇਡੀਅਮ ਕੋਲ ਤਾਂ ਬਹੁਤ ਦੁਨੀਆ ਖੜੀ ਆ, ਧੱਕਾ ਪੈ ਰਿਹਾ ਖੜਾ।
ਬਹੁਤ ਧੱਕਾ ਪੈ ਰਿਹਾ।
ਮੈਂ ਕਿਹਾ ਗੱਡੀ ਕਿਸੇ ਨੇ ਕੱਢੀ ਨਹੀਂ ਹੋਣੀ, ਆਹ ਗੱਡੀ ਸਹੀ ਕਰਕੇ ਲਾ ਕੇ ਤੇ ਠੀਕ ਹੈ। ਉਹ ਗੱਡੀ ਪਿੱਛੇ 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 ਹੁਣ
ਕੱਢ ਲਈ ਉਹਨੇ।
ਇਹ ਗੱਡੀ ਦੇ ਪਿੱਛੇ ਵਾੜ ਦੇ, ਪਿੱਛੇ ਇਹ ਦੋਨਾਂ ਦੇ ਵਿੱਚ ਵਾੜ ਦੇ ਪਿੱਛੇ। ਚੱਲ ਨੇੜੇ ਟਿਕਟਾਂ ਮਿਲ ਜਾਣਗੀਆਂ। ਦੋ ਮੈਚ ਇਕੱਠੇ ਕਰਕੇ ਨਾ, ਤਾਂ ਕਰਕੇ ਦੁਨੀਆ ਦੀਵਾਨੀ ਹੋਈ ਮੈਚਾਂ ਦੀ। ਹੁਣ ਤਾਂ ਇਹਦੇ ਪਿੱਛੇ ਲਾ ਦੇ ਭਾਵੇਂ, ਇਹ ਗੱਡੀ ਦੇ ਪਿੱਛੇ ਲਾ ਦੇ, ਇਹ ਗੱਡੀ ਦੇ ਪਿੱਛੇ ਲਾ ਦੇ। ਅਭੀ ਮਿਲ ਗਈਆਂ ਟਿਕਟਾਂ ਜੀ, ਬਚਾਓ ਹੋ ਗਿਆ, ਨਹੀਂ ਤਾਂ ਬਹੁਤ ਲੰਬੀ ਲਾਈਨ 'ਚ ਲੱਗਣਾ ਪੈਣਾ ਤਾਂ।
ਸ਼ਰਟ ਦੇਖੀ।
ਲੈਣੀ ਸ਼ਰਟ ਲੈਣੀ ਹੈ 200-200 ਰੁਪਏ ਦੀ, ਮੈਂ ਕਹਿੰਦਾ ਸ਼ਰਟ ਲੈਣੀ ਹੈ।
दो ले लेंगे, सही लगा लो।
और यही साइज देना है।
200 रुपया।
200 तो मिनिमम प्राइस है।
यार तो 200-200 में देते हैं यार। कितना ठीक है, और थोड़ी घट। कितना कितना साइज है?
ये सबसे बड़ा साइज हो गया, फिर इससे 20 हो जाएंगे साइज।
22, 20 दे दे यार, 20 ਦੇ ਦੇ। ਜਦ ਅਸੀਂ ਪਿਛਲੀ ਵਾਰ ਟਿਕਟ ਲੱਤੀ ਸੀ, ਬਹੁਤ ਸੋਹਣੀ ਟਿਕਟ ਸੀ, ਹੁਣ ਤਾਂ ਹੋਰੇ ਕੁਝ ਦੇ ਦਿੰਦੇ ਨੇ, ਜਮੀ ਪੇਪਰ ਜਿਹੀ। ਲੈ ਵੀ ਚਾਰ ਟਿਕਟਾਂ ਮਿਲ ਗਈਆਂ, ਦੋ ਟਿਕਟਾਂ ਮੇਰੇ ਦੋਸਤਾਂ ਨੇ ਲੈ ਲਈਆਂ ਮੇਰੇ ਤੇ, ਦੋ ਸਾਡੀਆਂ ਮੇਰੀ ਔਰ ਮਹਿਕ ਦੀਆਂ। ਇੱਕ ਟਿਕਟ ਪਈ ਹੈ ਸਾਨੂੰ, ਖੜ ਜਾ, 4500 ਦੀ। ਚੱਲੇ ਹੁਣ ਕੱਲ ਫੇਰ ਆਵਾਂਗੇ ਇਸੀ ਟਾਈਮ, ਪਰ ਕੱਲ ਨੂੰ ਮਾਰੇ ਮੌਸਮ ਇੱਦਾਂ ਹੀ ਰੱਖੀ ਬਸ, ਮੌਸਮ ਠੰਡਾ ਜਿੱਦਾਂ ਹੁਣ ਹੋ ਗਈ ਨਾ ਵਿੱਚ ਆਹ ਸੂਰਜ ਬੱਦਲਾਂ 'ਚ ਲੁੱਕ ਗਿਆ, ਮੈਂ ਇੱਦਾਂ ਹੀ ਰੱਖੀ ਮੌਸਮ ਕੱਲ੍ਹ ਨੂੰ ਵੀ। ਲੈ ਫਿਰ ਹੁਣ ਅਗਲੇ ਸਾਲ ਦੇਖਾਂਗੇ, IPL ਦਾ ਲਾਸਟ ਮੈਚ ਆ ਇਹ, ਮੈਂ ਚੱਲ ਦੇਖ ਲੈਂਦੇ ਆ। ਪਰ ਕੱਲ੍ਹ ਵੀ ਤੁਹਾਨੂੰ ਦਿਖਾਊਂਗਾ ਇੱਥੇ ਚਹਿਲ ਪਹਿਲ ਚਾਰੇ ਪਾਸੇ, ਚਾਰੇ ਪਾਸੇ ਚਹਿਲ ਪਹਿਲ, ਦੁਨੀਆ ਹੀ ਦੁਨੀਆ, ਦੁਨੀਆ ਹੀ ਦੁਨੀਆ ਚਾਰੇ ਪਾਸੇ। ਮੈਂ ਕਿਹਾ ਜਾਂਦੇ ਜਾਂਦੇ ਮਾਸੀ ਦੀ ਵੀ ਖਬਰ ਲੈ ਚੱਲੀਏ। ਹੁਣ ਕੋਈ ਦੁਕਾਨ ਹੀ ਨਹੀਂ ਮਿਲ ਰਹੀ ਰਸਤੇ 'ਚ ਵੀ ਉੱਥੋਂ ਕੋਈ ਖਾਣ ਨੂੰ ਲੈ ਲਈਏ, ਪਿੰਡ 'ਚ ਕੋਈ ਦੁਕਾਨ ਹੀ ਨਹੀਂ ਹੈਗੀ। ਇਹਨਾਂ ਦੇ ਪਿੰਡ ਦੇ ਵਿੱਚ, ਮਾਸੀ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਦੁਕਾਨ ਹੈ ਨਹੀਂ। ਚੱਲ ਕੋਈ ਨਹੀਂ, ਇੱਦਾਂ ਹੀ ਨਿਆਣਿਆਂ ਨੂੰ 100 ਰੁਪਏ ਦੇ ਦਾਂਗੇ ਉੱਥੇ, ਬਈ ਜਾ ਕੇ ਖਾ ਆਇਓ ਬਣਾ ਕੇ, ਠੀਕ ਨੀ? ਵੀ ਆਪਣਾ ਦੁਕਾਨ ਤੇ ਜਾ ਕੇ ਆਪੇ ਲੈ ਕੇ ਖਾ ਆਇਓ। ਮਾਸੀ ਜੀ ਤੇਰਾ ਸਾਰਾ ਪਿੰਡ ਅਸੀਂ ਗਾਹਤਾ, ਕਿਉਂਕਿ ਠੰਡੇ ਦੀ ਬੋਤਲ ਲਿੱਤੀ ਹੈ, ਕੁਰਕੁਰੇ ਲੈ ਲਏ ਬੱਚਿਆਂ ਵਾਸਤੇ। ਆ ਚੰਗਾ ਜਿਹਾ ਨਹੀਂ ਲੱਗਦਾ ਖਾਲੀ ਹੱਥ ਜਾਂਦੇ। ਸਾਰੇ ਪਿੰਡ ਦੇ ਗੱਭੇ ਦੁਕਾਨ ਤੇ ਐ ਨਾ, ਪਿੰਡ ਫਾਟਵਾ। ਇੱਧਰ ਮੋੜ ਲੈ। ਲਾਈਮਨ ਲਾਈਮਨ ਲਿਮਕਾ। ਮਾਸੀ ਕੋਲ ਆ ਲਿਆ ਮੈਂ, ਚਾਰ ਕੁ ਦਿਨ ਪਹਿਲਾਂ ਆਇਆ ਤਾ ਮਾਸੀ ਕੋਲ ਮੈਂ ਖਬਰਸਾਰ ਲੈਣ। ਸਾਡੀ ਮਾਸੀ ਗਿਰ ਗਈ ਸੀ, ਉਹਦੇ ਨਾ ਇੱਥੇ ਦਾ ਮਣਕਾ ਜਿਹਾ ਨਿਕਲ ਗਿਆ ਤੇ ਇੱਥੇ 4 ਕੁ ਦਿਨ ਪਹਿਲਾਂ ਆ ਕੇ ਖਬਰਸਾਰ ਲੈ ਕੇ ਗਿਆ ਮੈਂ। ਆਹ ਮੁੜ ਲੈ ਇੱਥੇ ਨੂੰ। ਇਹ ਨਹੀਂ ਹੈਗੀ, ਇਹ ਨਹੀਂ ਹੈਗੀ, ਇਹ ਨਹੀਂ ਹੈਗੀ, ਇਹ ਨਹੀਂ ਹੈਗੀ, ਪਿੱਛੇ ਕਰ। ਆਹ ਲੱਗਦੀ ਮੈਨੂੰ। ਆਹ ਗਲੀ ਹੈ, ਇਹਨੂੰ ਮੋੜ। ਹਾਂ ਇਹੀ ਹੈ।
ਬਹੁਤ ਖੇਲੇ ਸੀ ਛੋਟੇ ਛੋਟੇ ਹੁੰਦੇ ਇੱਥੇ, ਬਹੁਤ ਆਉਂਦੇ ਹੁੰਦੇ ਤੇ, ਪਰ ਹੁਣ ਤਾਂ ਵੱਡੇ ਹੋ ਗਏ, ਹੁਣ ਕਿਤੇ ਹੁਣ ਜਾਂਦੇ ਨਹੀਂ ਨਿਆਣੇ, ਨਾ ਇੱਧਰ ਆਉਂਦੇ ਨਾ ਉੱਧਰ ਜਾਂਦੇ ਆ। ਚੱਲ ਨਹੀਂ ਨਹੀਂ, ਅੱਗੇ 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 ਥੋੜ੍ਹੀ ਵਧਾ ਕੇ ਕੱਟੀ ਇੱਥੇ ਤੇ, ਬਹੁਤ ਗਲੀ ਪਤਲੀ ਜਿਹੀ ਹੈ, ਇਹ ਵੀ ਛੋਟੀ ਜਿਹੀ ਗਲੀ ਆ। ਦੇਖੋ ਇੱਧਰ ਨੂੰ ਪਿੱਛੇ ਕਰ ਬੇਸ਼ੱਕ ਮੋਟੀ ਖੜੀ ਹੈ ਹੋਈ ਹੈ ਨਾ, ਟਾਇਰ ਪੂਰੇ ਪੂਰੇ ਜਾਂਦੇ ਇਹਦੇ ਵੱਲੋਂ। ਲੈ ਭਾਈ ਮਾਸੀ ਕਹਿੰਦੀ ਮੇਰੇ ਖਬਰ ਨੂੰ ਨਹੀਂ ਆਉਂਦੇ ਹੈਗੇ। ਦੇ ਲੈ ਹਫ਼ਤੇ 'ਚ ਦੂਜੀ ਵਾਰ ਆ ਗਿਆ।
ਹਾਂ, ਠੀਕ ਹੈ, ਹੁਣ ਤਾਂ ਠੀਕ।
ਹੋਰ ਸੁਣਾ। ਤਾਂ ਮੈਂ ਕਹਿੰਦਾ ਮੈਂ ਵੀ ਜਾਣਾ ਮਾਸੀ ਕੋਲ, ਮੈਂ ਚੱਲ ਚੱਲਦੇ ਹਾਂ।
ਹੋਰ ਜਸਵੀਰ ਨਹੀਂ ਆਈ?
ਉਹਨੂੰ ਕੱਲ੍ਹ ਨੂੰ ਲਿਆਉਂਗੇ, ਐਂ ਕਰਾਂਗੇ ਛੱਡ ਜਾਊਂਗੇ ਜਾਂਦੇ ਹੋਏ ਉਹਨੂੰ, ਆਉਂਦੇ ਜਾਂਦੇ ਹੋਏ ਲੈ ਜਾਊਂਗੇ।
ਅੱਛਾ, ਠੀਕ ਹੈ।
ਕੱਲ੍ਹ ਮੈਚ ਦੇਖਣਾ ਆਉਣਾ ਤੇਰੇ ਲਾਗੇ ਗੁਆਂਢ 'ਚ।
ਅੱਜ ਤੇ ਉੱਥੇ ਇਕੱਠ ਮੈਂ ਦਵਾਈ ਨੂੰ ਗਈ ਤੀ,
ਅੱਜ ਟਿਕਟਾਂ ਲੈਣਾ ਤਾਂ ਮਾਰ ਕੇ ਮੁਲਕ ਆ, ਟਿਕਟਾਂ ਲੈਣ ਗਏ ਤੇ ਅਸੀਂ, ਬਹੁਤ ਦੁਨੀਆ ਆਈ ਪਈ ਆ।
ਬਹੁਤ ਭੀੜ ਤੀ। ਹਾਂ, ਮੈਂ ਕਿਤੇ ਅੱਜ ਹੈ।
ਹਾਂ ਹਾਂ ਹਾਂ।
ਅੱਛਾ ਅੱਛਾ, ਹੋਰ ਠੀਕ ਹੈ।
ਹੋਰ ਕਿੱਦਾਂ ਹੁਣ ਰਿਕਵਰੀ ਕਿੰਨੀ ਕੁ ਹੈ?
ਇੱਕ ਟਾਂਕਾ ਪੱਕ ਗਿਆ ਤਾਂ ਅੱਜ ਦਿਖਾ ਕੇ ਆਏ ਫਿਰ।
ਅੱਛਾ, ਠੀਕ ਹੈ ਠੀਕ ਹੈ।
ਹਾਂ, ਹੁਣ ਠੀਕ ਹੈ।
ਵਾਧੂ ਪੰਗਾ ਲੈ ਲਿਆ, ਜਾਂਦੀ ਨਾ ਜਾਂਦੀ, ਕਿਸੇ ਨੇ ਟੋਕਿਆ ਨਹੀਂ ਤਾਂ ਜਾਂਦੇ ਹੁੰਦੇ ਵੀ ਨਾ ਜਾ।
ਪਤਾ ਨਹੀਂ ਕਿਆ ਹੋਇਆ।
ਹਾਂ
ਚੱਲ ਹੁਣ ਬੋਲ ਪੈ ਗਈ, ਜ਼ਿਆਦਾ ਕੰਮ ਕਰੂਗੀ ਗਾਂਹ।
ਹਾਂ ਹਾਂ ਹਾਂ। ਆ ਨਾ ਪੂਰੀ ਇੱਥੇ ਜਿਹੜੀ ਬਾਲ ਜੀ ਵਿੱਚ ਕਰੈਕ ਹੋ ਗਈ।
ਘੱਟ ਕੰਮ ਕਰਦੀ ਤੀ ਪਹਿਲਾਂ।
ਆਪਣੀ ਪੋਤੀ ਨੇ ਦਵਾਈ ਦਵਾਉਣ ਗਈ ਤੀ ਗਰਗੀ ਜਾ ਕੇ, ਬਸ
ਫਿਰ ਤਾਂ ਆਉਣਾ ਨਹੀਂ ਤਾਂ ਹੁਣ ਖਬਰ ਨੂੰ ਤਾਂ ਆ ਗਿਆ ਦੂਈ ਵਾਰ।
ਦੂਜੀ ਵਾਰ ਆ ਗਿਆ। ਹੈਂ,
ਹਾਂ,
ਉੱਦਣ ਵੀ ਆ ਜਾਣਾ ਤਾਂ ਜਿੱਦਣ ਉੱਦਣ ਮੈਚ ਖੇਡਦੇ ਤੇ ਸੀ ਉਹ ਪਰਲੇ ਪਾਸੇ, ਪਰ ਮੁੰਡੇ ਦੇ ਨਾਲ ਤੇ ਫਿਰ ਮੈਂ ਕਿਹਾ ਚੱਲ ਚੱਲਦੇ ਹਾਂ, ਮੈਂ ਕਾਹਨੂੰ ਫਿਰ ਹੁਣ ਸਾਰੇ ਪੰਜ ਛੇ ਨੇ ਇਕੱਠੇ ਹੀ ਆਉਣਾ ਤੇ ਫਿਰ ਉਹਨਾਂ ਨੇ।
ਉਦੋਂ ਤਾਂ ਮੋੜਤਾ। ਨਾ, ਉਦੋਂ ਸਰਜੀਤ ਨੇ ਮੋੜਤਾ ਤਾ।
ਹਾਂ, ਸਰਜੀਤ ਨੇ ਸਾਡੇ ਲਾਗੇ ਵੀ ਕਹੇਗਾ ਹੱਡੀ ਨਾਲ ਸਰਜੀਤ ਹਸਪੀਟਲ।
ਜੀ ਹੈ।
ਬਸ ਠੀਕ ਹੈ, ਕਿਹੜੀ ਰਹੀ ਟੈਨਸ਼ਨ ਨਾ ਲਈ।
ਹਾਂ, ਨਹੀਂ ਜਾਂਦੀ ਟੈਨਸ਼ਨ, ਠੀਕ ਹੈ।
ਚੱਲ ਠੀਕ ਹੈ, ਚੱਲ ਬਣ ਗਈ ਬਣ ਗਈ ਬਣ ਗਈ ਵੀਡੀਓ।
ਫਿਰ ਚੱਲੂੰਗੀ ਤੇਰੇ ਨਾਲ। ਹਾਂ ਹਾਂ ਹਾਂ।
ਚੱਲ ਠੀਕ ਹੈ। ਲੈ ਬਈ ਗਰਮਾ ਗਰਮ ਕਰਾਂਗੇ ਕਰਾਂਗੇ ਠੰਡੇ ਠੰਡੇ। ਚੱਲ ਵੀ ਲੈ ਵੀ ਘਰ ਪੁੱਜ ਗਿਆ ਤਾਂ ਵੈਸੇ ਵਧੀਆ ਲੱਗ ਰਹੀ ਆ। ਹਾਂ, ਅੰਦਰਲੇ ਪਾਸੇ ਵਧੀਆ ਲੱਗ ਰਹੀ ਅੰਦਰਲੇ ਪਾਸੇ ਵੀ। ਇਹਦੀ ਬੈਂਸ ਵਸਾਈ ਹੋ ਰਹੀ ਸੀ ਸਾਡੀ। ਹੁਣ ਐਂ ਕਰਾਂਗੇ, ਇੱਕ ਇੱਕ ਹੋਰ ਇਹਦੇ ਉੱਪਰ ਨਾ ਹੋਰ ਲਾ ਕੇ ਤੇ ਉੱਪਰ ਇੱਕ ਹੋਰ ਲਾ ਦਾਂਗੇ ਪਿੱਛੇ ਨੂੰ, ਹੋਰ ਥੋੜ੍ਹਾ ਬੜਾ ਕਰਾਂਗੇ ਇਹਨੂੰ। ਮੈਨੂੰ ਕਹਿੰਦਾ ਵੀ ਹੋਰ ਸਰੀਆ ਲਾ ਕੇ ਨਾ ਪਿੱਛੇ ਵੀ ਇੱਕ ਇੱਕ ਹੋਰ ਚੱਕ ਪਿੱਛੇ ਨੂੰ ਇਹ। ਉਹ ਭਾਈ ਤੇਰਾ ਨਾਮ ਕਿਆ ਧਰਮਿੰਦਰ? ਤੈਨੂੰ ਮੈਂ ਕਿਹਾ ਸੀ, ਫੋਨ ਆਇਆ ਬਾਹਰੋਂ ਫੇਰ ਦੁਬਾਰੇ, ਉਹ ਜਿਹੜਾ ਪਿੱਛੇ ਦਰਵਾਜ਼ੇ ਦਾ ਪਹਿਲਾਂ ਕਿਹਾ ਤੈਨੂੰ ਗਾਨੇ ਨੂੰ, ਉਹ ਗਰਨੇਡ ਲਾਉਣੇ ਵਾਲਾ।
ਸਵੇਰੇ ਆਂਦੇ ਹੀ ਕਰ ਦੂੰਗਾ ਫਿਰ ਮੈਂ।
ਹਾਂ, ਉਹ ਤੈਨੂੰ ਪਹਿਲਾਂ ਕਿਹਾ ਸੀ ਮੈਂ, ਮੇਰੇ ਵੀ ਨਹੀਂ ਦਿਮਾਗ 'ਚ ਰਿਹਾ ਹੈਗਾ।
ਸਵੇਰੇ ਮੈਂ ਆਂਦੇ ਹੀ ਕਰ ਦੂੰਗਾ ਫਿਰ।
ਹਾਂ, ਤੇ ਇੱਧਰ ਵੀ ਭਾਈ ਆਹੀ ਲੱਗਣੇ ਪੀਸ ਕਾਰ ਪਾਰਕਿੰਗ 'ਚ।
ਕਿਹੜੀ?
ਆਹੀ ਕੱਟ ਕੇ ਲਾਉਣੇ ਆ ਕਾਰ ਪਾਰਕਿੰਗ 'ਚ ਚਾਰੇ ਪਾਸੇ, ਸਮਝੋ ਟਾਇਲ ਦੇ ਨਾਲ ਮਿਲਾ ਕੇ, ਇਹ ਟਾਇਲ ਦੇ ਨਾਲ ਆਹ ਸਕੈਟਿੰਗ ਇਹੀ ਲਾਉਣੀ ਜਦੋਂ ਉੱਪਰ ਕੋਠੇ 'ਤੇ ਲੱਗੀ ਹੋਈ ਨਾ, ਇਹ ਇਹਦੇ ਪੀਸੇ ਕੱਟ ਕੇ ਆਲੇ ਦੁਆਲੇ ਚਾਰੇ ਪਾਸੇ।
ਉਹ ਅੱਛਾ ਅੱਛਾ
ਇਹ ਕਹਿੰਦਾ ਵਧੀਆ ਲੱਗੂਗਾ, ਉਹ ਨਹੀਂ ਵਧੀਆ ਲੱਗਣੇ ਕਹਿੰਦਾ, ਪਰ ਮੈਂ ਕਹਿੰਦਾ ਬਾਅਦ ਚ ਗੰਦ ਮੰਦ ਪਈ ਜਾਂਦਾ ਫਿਰ ਇਹਨਾਂ ਵਿੱਚ।
ਅੱਛਾ। ਕੌਣ ਕਹਿੰਦਾ?
ਹਾਂ, ਇਹੀ ਆਰਕੀਟੈਕਟ ਨਾਲ ਹੋਈ ਸੀ ਗੱਲ ਮੇਰੀ।
ਅੱਛਾ
ਇਹ ਕੱਟ ਕੇ ਇਹੀ ਪੀਸ ਲਾਉਣੇ ਕਹਿੰਦਾ ਸਾਈਡਾਂ ਪਰ ਇਹ ਟਾਇਲ ਦੇ।
ਅੱਛਾ। ਫਿਰ ਉਹ ਕਟਿੰਗ ਕਰਨੀ ਪੈਣੀ ਹੈ ਟਾਇਲ।
ਹਾਂ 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 ਹਾਂ।
ਜਿਹੜੀ ਟਾਇਲ ਲੱਗੀ ਨਾ ਸਾਡੇ ਪਰ, ਉਹ ਕਟਿੰਗ ਕਰ ਦੂੰਗਾ ਮੈਂ।
ਕਿਹੜੀ ਨੂੰ? ਥੱਲੇ ਵਾਲੀ
ਹਾਂਜੀ
ਤੇ ਦੇਖ ਲਈ ਕਰਕੇ ਕੱਲ੍ਹ ਨੂੰ ਕਰੂੰਗਾ ਫਿਰ ਕਲਾਕਾਰੀ ਇਹਦੇ ਪਰ। ਹੈਂ, ਕੱਲ੍ਹ ਨੂੰ ਪਤਾ ਲੱਗੂ ਤੇਰੀ ਕਲਾਕਾਰੀ ਇਹਦੇ ਪਰ।
ਹਾਂਜੀ ਹਾਂਜੀ।
ਇਹ ਨਾ ਇਹਦੇ ਪਰ ਟਾਇਲੇ ਇੱਦਾਂ ਦੀ ਆਹ ਟਾਇਲੇ ਰੱਖੋ ਜਿਹੜੀ ਇੱਥੇ ਨਿਕਲ ਜਾਣੇ ਗਲੀਆਂ, ਇੱਧਰ ਪਾ ਕੇ ਇੱਧਰ ਪਾ ਕੇ ਜਦ ਮਰਜ਼ੀ ਚੱਕ ਲਈ ਇਹਨੂੰ ਉੱਪਰ। ਹੈਂ, ਇਹ ਤਾਂ ਬਲੈਕ ਟਾਇਲ ਰੱਖ ਦੇਣ, ਠੀਕ ਹੈ।
ਬਲੈਕ ਟਾਇਲ ਰੱਖ ਲੈਣੀ ਹੈ।
ਹਾਂ ਹਾਂ,
ਦੋ ਨਹੀਂ ਜੁੜੂਗੇ।
ਹੈਂ,
ਦੋ ਨਹੀਂ ਜੁੜ ਕੇ ਰੱਖੋਗੀਆਂ?
ਰੱਖ ਤਾਂ ਦੋ ਹੋ ਜਾਣੀ ਹੈ, ਪਰ ਦੋ ਦਾ ਫਿਰ ਜੁਆਇੰਟ ਹੋ ਜਾਣਾ, ਫਿਰ ਨਿਕਲਣ ਦਾ ਉਹ ਹੈਗਾ ਚਾਂਸ।
ਹਾਂ ਹਾਂ, ਹਿੱਲਣਗੀਆਂ ਫਿਰ। ਹਾਂ
ਜੇ ਦੋ ਰੱਖਣੇ, ਦੋ ਦੱਸ ਦਿਓ, ਦੋ ਰੱਖ ਦੂੰਗਾ।
ਨਾ, ਉਸ ਸਾਲ ਫਿਰ ਡੱਬਾ ਜਿਹਾ ਵਿੱਚ ਭੈੜਾ ਨਹੀਂ ਲੱਗੂ।
ਉਹ ਕੋਈ ਨਾ, ਫਿਰ ਇੱਧਰ ਚਿੱਟਾ ਪਾ ਦੂੰ, ਉੱਧਰ ਕਾਲਾ ਪਾ ਦੂੰ, ਉੱਧਰ ਕਾਲਾ ਪੈ ਜਾਣਾ, ਉੱਧਰ ਚਿੱਟਾ ਪੈ ਜਾਣਾ।
ਹਾਂ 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 ਹਾਂ, ਚਿੱਟਾ ਪਊਗਾ ਕਾਲਾ ਪਊਗਾ ਨਾ। ਹਾਂ, ਚੱਲ ਦੇਖ ਲਈ ਬਾਅਦ ਚ ਪੀਸ ਬਚੇ ਹੋਏ, ਨਵਾਂ ਕਾਹਨੂੰ ਵੱਢਣਾ ਸਾਲਾ।
ਹਾਂਜੀ ਹਾਂਜੀ। ਉਹਦੇ ਬਾਅਦ ਕਾਲਾ ਹੀ ਪਾ ਦੂੰਗਾ।
ਹਾਂ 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 ਹਾਂ।
ਉਹ ਤਾਂ ਲੈ ਜਾਣਾ।
ਜਿਹੜੀਆਂ ਆਹ ਦਰਵਾਜ਼ਾ ਬੰਦ ਕਰਾਂ ਮੈਂ, ਇੱਥੇ ਆਵਾਜ਼ ਆਈ ਜਾਂਦੀ ਹੈ। ਜਿਹੜੀਆਂ ਅਸੀਂ ਨਾ ਹੁਣ ਟਿਕਟਾਂ ਲੈ ਕੇ ਆਏ ਹਾਂ, ਉਹਨਾਂ ਟਿਕਟਾਂ ਸਾਨੂੰ ਕੱਢ ਕੇ ਦੇ ਦੇ, ਉਹਦੇ ਪਰ ਇੱਕ ਸਕੈਨ ਕੋਡ ਆ, ਉਹ ਸਕੈਨ ਕਰਕੇ ਫਿਰ ਦਰਵਾਜ਼ਾ ਖੁੱਲ੍ਹਾ ਅੰਦਰ ਵੜਨ ਵਾਸਤੇ। ਮੈਂ ਸੋਚਦਾ ਤਾਂ ਵੀ ਜੇ ਔਨਲਾਈਨ, ਪਹਿਲਾਂ ਅਸੀਂ ਔਨਲਾਈਨ ਟਿਕਟਾਂ ਲੱਤੀਆਂ, ਫਿਰ ਉੱਥੇ ਜਾ ਕੇ ਫਿਜ਼ੀਕਲ ਟਿਕਟ ਲੈ ਕੇ ਆਏ, ਜਾ ਕੇ ਟਿਕਟ ਲੈ ਕੇ ਇਹੀ ਟਿਕਟ ਇਹਨੂੰ ਔਨਲਾਈਨ ਬਣਾ ਦੇਵੇ। ਦੱਸਿਓ ਮੈਨੂੰ ਕਮੈਂਟ ਕਰਕੇ ਵੀ ਇਹ ਕਿਆ ਚੱਕਰ ਹੈ, ਜੇ ਕਿਸੇ ਨੂੰ ਪਤਾ ਹੋਇਆ। ਮੈਨੂੰ ਤਾਂ ਜਿੱਥੇ ਤੱਕ ਇਹ ਆਈਡੀ ਵੀ ਇਹ ਬਲੈਕ ਹੋਣ ਤੋਂ ਬਚਾਉਂਦੇ ਆ, ਵੀ ਇੱਕ ਬੰਦਾ ਚਾਰ ਟਿਕਟਾਂ ਲੈ ਸਕਦਾ। ਇੱਕ ਜਦ ਮੈਂ ਗਿਆ ਉੱਥੇ ਤੇ ਪਹਿਲਾਂ ਉਹਨੂੰ ਮੇਰਾ ਜਿਹੜਾ QR code ਉਹ ਸਕੈਨ ਕਰਿਆ, ਫਿਰ ਮੇਰਾ ਆਧਾਰ ਕਾਰਡ ਲਿੱਤਾ, ਫਿਰ ਉਹਨੂੰ ਟਿਕਟਾਂ ਦਿੱਤੀਆਂ। ਇਹ ਹੋ ਸਕਦਾ ਜਿੱਥੇ ਮੈਂ ਸੋਚ ਰਿਹਾ। ਜਾਂ ਫਿਰ ਜੇ ਕਈ ਟਿਕਟਾਂ ਆਪਾਂ ਔਨਲਾਈਨ ਕੱਢ ਲੈਂਦੇ, ਟਿਕਟਾਂ ਔਨਲਾਈਨ ਮਿਲ ਜਾਂਦੀਆਂ ਆਪਾਂ ਨੂੰ, ਸਕੈਨ ਕੋਡ ਔਨਲਾਈਨ ਮਿਲ ਜਾਂਦਾ। ਜੇ ਉੱਥੇ ਪਿਕ ਕਰਨੀ ਸਾਨੂੰ ਜੇ ਔਨਲਾਈਨ ਸਕੈਨ ਕੋਡ ਦੇ ਦੇਣਾ, ਅਸੀਂ ਪ੍ਰਿੰਟ ਕਰਦੇ ਜਾ ਕੇ ਉਹਨੂੰ ਪ੍ਰਿੰਟ ਦਿਖਾਉਂਦੇ ਅਤੇ ਅਸੀਂ ਅੰਦਰ ਵੜ ਜਾਂਦੇ। ਹੁਣ ਪਹਿਲਾਂ ਅਸੀਂ ਟਿਕਟਾਂ ਔਨਲਾਈਨ ਬੁੱਕ ਕਰੀਆਂ, ਬੜੀਆਂ ਔਖੀਆਂ ਹੋਈਆਂ ਬੁੱਕਾਂ, ਸੌਖੀਆਂ ਨਹੀਂ ਹੋਈਆਂ ਹੈਗੀਆਂ। ਬਹੁਤ ਬੰਦੇ ਸਾਡੇ ਪਹਿਲਾਂ ਲਾਈਨ 'ਚ ਲੱਗੇ ਹੋਏ ਤੇ ਬਹੁਤ ਔਖੀਆਂ ਟਿਕਟਾਂ ਮਿਲੀਆਂ। ਫਿਰ ਉਹ ਔਨਲਾਈਨ ਲੱਤੀਆਂ ਟਿਕਟਾਂ, ਪੇ ਕੀਤੇ ਪੈਸੇ, ਹੁਣ ਜਾ ਕੇ ਫਿਰ ਉਹ ਸਕੈਨ ਕੋਡ ਉਹਨਾਂ ਨੇ ਕਰਿਆ, ਫਿਰ ਸਾਨੂੰ ਸਕੈਨ ਕੋਡ ਦਿੱਤਾ, ਫਿਰ ਸਾਨੂੰ ਟਿਕਟ ਮਿਲੀ ਆ। ਟਾਈਮ ਖਰਾਬ ਹੋਇਆ ਜਿੰਨਾ ਟਾਈਮ ਪਹਿਲਾਂ ਟਿਕਟ ਬੁੱਕ ਕਰਨ ਨੂੰ ਟਾਈਮ ਖਰਾਬ ਹੋਇਆ, ਫਿਰ ਜਾ ਕੇ ਉੱਥੇ ਜਾ ਕੇ ਟਿਕਟ ਲੈ ਕੇ ਫਿਰ ਟਾਈਮ ਖਰਾਬ ਕਰਿਆ। ਜਿਹੜਾ ਹੁਣ ਜਾ ਕੇ ਮੈਚ ਦੇਖਣਾ ਇੰਨਾ ਟਾਈਮ ਖਰਾਬ ਕਰਨਾ ਉਹ ਅਲੱਗ ਹੈ। ਮੈਂ ਹੁਣ ਜਾਵਾਂ ਮੋਟਰ ਪਰ, ਭਈਏ ਲੱਗੇ ਹੋਏ ਉਹਨਾਂ ਦੇ ਬਹੁ ਗਈ, ਦੇਖਾਂ ਕਿੰਨਾ ਕੰਮ ਕਰਿਆ ਉਹਨਾਂ ਨੇ। ਅਸੀਂ ਜਾਂਦੇ, ਮੇਰਾ ਹੁਣ ਇਹਨੂੰ ਖਾਣ ਨੂੰ ਜੀਅ ਕਰੀ ਜਾਂਦਾ ਯਾਰ।
ਵਾਹ ਵੀ ਮੈਂ ਅੱਧਾ ਖਰਬੂਜਾ ਖਾ ਲਿਆ। ਮੈਂ ਕਿਹਾ ਲਾ ਲਾ ਝੱਟ ਤੂੰ ਵੀ। ਮੈਂ ਤਾਂ ਟੀ-ਸ਼ਰਟ ਪਾ ਕੇ ਦੇਖਣ ਲੱਗਾ ਜਿਹੜੀ ਕੱਲ੍ਹ ਪਾ ਕੇ ਜਾਣੀ ਹੈ। ਦਿਖਾਈ ਟੀ-ਸ਼ਰਟ। ਟੀ-ਸ਼ਰਟ ਲੈ ਕੇ ਆਏ ਕੱਲ੍ਹ ਨੂੰ ਅਸੀਂ ਜਿਹੜੀ ਪਾ ਕੇ ਜਾਣੀ ਹੈ। ਅਸੀਂ ਤਕੜੇ ਸਪੋਰਟਰ ਆਪਣੀ ਟੀਮ ਦੇ। ਇੱਕ ਵਾਰ ਮਾਂ ਤੇ ਪਾਣੀ ਚ ਨੂੰ ਕਢਵਾ ਲਈ ਇਹਨਾਂ ਨੂੰ। ਮੈਂ ਕਿਹਾ ਹਾਂ, ਪਾਣੀ ਚ ਨੂੰ ਕੱਢ ਦੇ ਇੱਕ ਵਾਰੀ।
ਹੈ। ਲਿਆ ਪੜ ਦਿੰਦੀ ਹਾਂ।
ਕਿਹਦਾ ਨਾਮ ਲਿਖਿਆ ਪਿੱਛੇ?
ਨਾ ਕੱਲ ਨੂੰ ਸ਼ਾਮ ਨੂੰ ਪਾਉਣੀ ਆ।
ਹਾਂ, 96 ਨੰਬਰ, ਅਈਅਰ, ਸੁਰੇਸ਼ ਅਈਅਰ।
ਬਸ ਕਾਹਦੇ ਵਾਲੇ?
ਕੈਪਟਨ ਦਾ ਨਾਮ ਲਿਖਿਆ ਹੋਇਆ। ਮੈਂ ਠੀਕ ਆ, ਫਿੱਟ ਆ ਨਾ। 200 ਰੁਪਏ ਚ ਕਿਆ ਮਾੜਾ।
ਤੇ 2 ਦਿਨ ਪਾ ਕੇ ਸਿੱਟ ਦੇਣੀ।
ਹੋਰ ਕਿਆ, 200 ਰੁਪਏ ਇੱਕ ਦਿਨ। ਕਿਆ ਪਤਾ ਜੇ ਹਾਰੇ ਗਏ ਫਿਰ ਖੁਦ ਖੋਲ ਕੇ ਆ ਜਾਣੀ ਆ, ਉੱਥੇ ਸਿੱਟੇ ਆਉਂਗੇ ਫਿਰ।
ਫਿਰ ਉੱਕੀ ਸਿੱਟਿਆ। ਜੇ ਜਿੱਤ ਕੇ ਤਾਂ ਪਾਇਆ ਨਹੀਂ, ਉੱਕੀ ਸਿੱਟ ਕੇ ਆ ਜਿਓ।
ਹਾਂ, ਇੱਕੋ ਸਾਇਆ ਦੋਨਾਂ ਦਾ। ਚੱਲ ਵੀ ਚੱਲੀਏ ਫਿਰ। ਮੈਂ ਦੇਖਾਂ ਮੜ 600 ਰੁਪਏ ਦੋ ਮੈਂ ਭਈਆਂ ਨੂੰ ਦੇਣੇ ਆ।
ਕਾਹਦੇ?
ਉਹ ਦਿਹਾੜੀ ਲੱਗਿਆ ਹੋਇਆ ਮੋਟਰ ਪਰ ਉਹ। ਲੈ ਵੀ ਸਾਫ ਸਫਾਈ ਤਾਂ ਕਰਤੀ ਇੱਥੇ ਸਾਰੀ ਐ ਨਾ। ਇਹ ਗੁੱਜਰ ਬਾਈ ਕਰਕੇ ਹੋਇਆ ਸਾਰਾ। 10 ਦਿਨ ਹੋ ਗਏ ਕੋਈ ਸਾਫ ਸਫਾਈ ਕੁਛ ਨਹੀਂ ਹੋਇਆ। ਗੁੱਜਰ ਬਾਈ ਦੀ ਵੇਟ ਕਰਦਾ ਰਿਹਾ ਮੈਂ। ਅੱਜ 10 ਤੋਂ 15 ਦਿਨ ਹੋ ਗੁੱਜਰ ਬਾਈ ਨੂੰ ਇੱਥੇ ਮੋਟਰ ਪਰ ਤੇ ਗਏ ਹੋਏ ਨੂੰ। ਹੁਣ ਸਾਫ ਸਫਾਈ ਹੋ ਗਈ। ਕੱਲ੍ਹ ਨੂੰ ਅੱਜ ਥੋੜ੍ਹਾ ਜਿਹਾ ਰੇਹ ਪਾ ਦੇਣਾ ਇਹਦੇ ਵਿੱਚ, ਡਾਇਆ ਡੂਇਆ ਜਿਹਾ ਇੱਕ ਪਿਆ, ਮੈਂ ਦੂਜਾ ਲਿਆਂਦਾ ਆਰਗੈਨਿਕ ਰੇਹ, ਉਹ ਸਿੱਟ ਕੇ ਇਹਨੂੰ ਪਾਣੀ ਲਾ ਦੇ ਇੱਕ ਵਾਰੀ ਐਨ ਚੰਗੀ ਤਰ੍ਹਾਂ। ਜਗ੍ਹਾ ਹੋ ਗਈ ਖਾਲੀ ਹੁਣ, ਬੇਲਾਂ ਵਾਸਤੇ ਬਣ ਗਈ ਸਾਰੀ ਜਗ੍ਹਾ। ਬੇਲਾਂ ਫੈਲਣ ਹੁਣ ਚਾਰੇ ਪਾਸੇ ਨੂੰ। ਪਿਛਲੇ ਸਾਲ ਬੇਲਾਂ ਬਹੁਤ ਲੱਗੀਆਂ ਸੀ ਮੇਰੇ, ਇਸ ਸਾਲ ਬੇਲਾਂ ਘੱਟ ਹੈ। ਇਹ ਸਫਾਈ ਤਾਂ ਬਹੁਤ ਸੋਹਣੀ ਕਰੀ ਭਾਈ ਬੰਦਿਆਂ ਨੇ, ਬਹਿ ਜਾ ਬਹਿ ਜਾ ਕਰਾ ਕੇ ਰੱਖਤੇ। ਆਪਣੇ ਅੰਗੂਰ ਵੀ ਲੱਗੇ ਹੋਏ ਆ। ਕਿੱਧਰ ਲੰਘ ਕੇ ਕਰਾਂ ਫੋਨ ਉਹਨਾਂ ਨੂੰ। ਆਜੋ ਭਾਈ, ਇੱਕ ਸ਼ਿਮਲਾ ਮਿਰਚ ਵੀ ਲੱਗ ਗਈ ਆ, ਦੂਜੀ ਲੱਗੀ, ਇੱਕ ਪਹਿਲਾਂ ਲੱਗੀ ਦੀ ਕਿ ਇਹ ਲੱਗੀ ਹੁਣ। ਹਵਾ ਚੱਲੀ ਹੁਣ, ਠੰਡੀ ਜਿਹੀ ਹਵਾ ਚੱਲੀ ਹੈ ਵੀ ਕਿਤੇ ਨਾ ਕਿਤੇ ਮੀਂਹ ਦੀ ਹਵਾ ਜੀ ਆਈ ਹੈ ਵਿੱਚ, ਜਿੱਦਾਂ ਥੋੜ੍ਹਾ ਬਹੁਤਾ ਕਿਤੇ ਨਾ ਬਰਸਾਤ ਵਾਲਾ ਮੀਂਹ ਜਾਂ ਉੱਦਾਂ ਦੀ ਹਵਾ ਆਈ ਆ। ਗਰਮੀ ਤੋਂ ਥੋੜ੍ਹੀ ਰਾਹਤ ਮਿਲੀ। ਪਿੰਡ ਦੇ ਮੁੰਡਿਆਂ ਨੇ ਰਲ ਕੇ ਟੂਰਨਾਮੈਂਟ ਕਰਾਉਣਾ ਤਾ ਤੇ ਗਰਾਊਂਡ ਦੇ ਵਿੱਚ ਪੱਥਰ ਸੁੱਟ ਗਏ, ਹੋਰ ਡਿਲੇ ਹੋ ਗਿਆ ਹੁਣ ਮੈਚ। ਚਲੋ ਉੱਧਰ ਖੇਲਦੇ ਆ, ਆਏ ਨਹੀਂ ਕੜੀ ਲਾ ਕੇ ਦੋ ਟੁੱਲੇ ਜਿਹੇ, ਫਿਰ ਘਰ ਨੂੰ ਚੱਲੀਏ। ਬੰਟੀ ਖੇਲਣ ਲੱਗਿਆ ਉੱਧਰ। ਪੱਥਰ ਕਿੱਥੋਂ ਆਇਆ ਹੋਇਆ? ਕਿੰਨਾ ਤਕੜਾ ਤਕੜਾ ਪੱਥਰ ਆਇਆ ਹੋਇਆ ਹੈ। ਹੋ ਗਈ ਬਾਲ। ਕੀ ਬੁਲਾ ਦੇ ਇੱਕ ਵਾਰੀ ਹੁਣ।
ਮੁੰਡਾ ਕੁੜੀ ਦਾ?
ਮੁੰਡਾ ਹੈ।
ਨਹੀਂ।
ਕਿਆ ਲੈਣਾ ਤਾਂ ਹੁਣ ਦਾ? ਚੀਜ਼ੀ ਲੈਣੀ ਹੈ?
ਜੂਸ ਲੈਣਾ ਇਹਨੇ।
ਹਾਂ, ਮਹਿਕਵੀਰ ਜੀ ਦਾ ਮੇਰਾ ਹੈ। ਮੇਰਾ ਮਹਿਕਵੀਰ ਜੀ, ਮੇਰਾ ਨਹੀਂ, ਮੇਰਾ ਮਹਿਕਵੀਰ ਜੀ। ਹੈਂ, ਲੈ ਇੱਧਰ ਕੱਟਤਾ ਉਹਨਾਂ ਨੇ ਉੱਪਰ ਹਨਾ।
ਪੱਟ ਪਟਾਈ ਕਰਨੀ ਹੈ ਨਾ ਉਹਨੇ ਫਿਰ ਬਾਅਦ ਵਿੱਚ ਫਿਰ।
ਕੱਲ ਨੂੰ ਲੱਗਣਗੇ ਫਿਰ ਸਕੈਟਿੰਗ ਪਰ ਸਾਈਡ ਪਰ। ਹੈ ਬਾਬਾ, ਪਿੱਛੇ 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 ਰਹੋ, ਪਿੱਛੇ ਰਹੋ।
ਮੈਂ ਤਾਂ ਤਾਂ ਹੀ ਤਾਂ ਮੈਂ ਤੈਨੂੰ ਬੁਲਾਉਣਾ ਆਈ ਹਾਂ, ਆ ਜਾ।
ਲੈ ਇਹਨੂੰ ਮੇਰੇ ਕੋਲ ਛੱਡ ਹੁਣ ਘੜੀ ਕੁ। ਆ ਜਾ। ਬਾਈ ਜੀ, ਕਿਹੜੇ ਕਿਹੜੇ ਬੰਦੇ ਨੂੰ ਮੈਂ ਰਿਪਲਾਈ ਦੇਈ ਜਾਵਾਂ? ਬਹੁਤ ਔਖਾ, ਹਰੇਕ ਬੰਦੇ ਨੂੰ ਦੱਸਣਾ ਸਮਝਾਉਣਾ ਬਹੁਤ ਔਖਾ ਹੋਇਆ ਪਿਆ। ਤੇ ਰੋਟੀ ਖਾਈਏ। ਧੰਨਵਾਦ ਜੀ। ਤੇ ਅੱਜ ਦਾ ਬਲੌਗ ਕੱਲ੍ਹ ਨੂੰ ਆਪਾਂ ਬਣਾਵਾਂਗੇ ਪ੍ਰੋਪਰ ਚੱਲੂਗਾ, ਪਰ ਕੱਲ੍ਹ ਨੂੰ ਤਾਂ ਅਸੀਂ ਮੈਚ ਦੇਖਣ ਜਾਣਾ, ਸਾਰੇ ਟੈਨਸ਼ਨ ਦੂਰ ਹੋ ਗਏ। ਮੈਚ ਦੇ ਵਿੱਚ ਖੁਬਣਾ ਟੀ ਸ਼ਰਟਾਂ ਪਾ ਕੇ ਮੈਂ ਤੇ ਮਹਿਕ ਜਾਊਂਗੇ ਦੇਖਣ ਵਾਸਤੇ। ਧੰਨਵਾਦ ਜੀ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਰੋਟੀ ਆਪਣੀ ਪੈ ਚੱਲੀ ਹੈ ਤੇ ਖਾਈਏ ਜਾ ਕੇ। ਕੰਡਿੰਗ ਮਟੇ ਦੇਖ ਰਹੇ ਉਧਰ।